ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਾ ਸਵਾਗਤ ਕਰਦਾ। ਵਿਊਅਰਸ, 1987 ਵਿੱਚ ਲੁਧਿਆਣਾ ਦੇ Punjab ਨੈਸ਼ਨਲ ਬੈਂਕ ਦੀ ਸ਼ਾਖਾ ਮਿਲਰਗੰਜ ਵਿੱਚ ਹੋਈ 5 ਕਰੋੜ 70 ਲੱਖ ਰੁਪਏ ਦੀ ਡਕੈਤੀ ਦੇ ਕੇਸ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੇ ਦੋਹਰੇ ਬੈਂਚ ਨੇ ਕੇਸ ਵਿੱਚ ਨਾਮਜ਼ਦ 12 ਸਿੱਖਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਪਹਿਲਾਂ ਇਸੇ ਕੇਸ ਅਧੀਨ 2012 ਵਿੱਚ ਕੁਮਾਰ ਅਰੋੜਾ ਦੀ ਟਾਡਾ ਅਦਾਲਤ ਨੇ ਇਨ੍ਹਾਂ ਸਿੱਖਾਂ ਨੂੰ 10-10 ਸਾਲ ਦੀ ਸਜ਼ਾ ਸੁਣਾਈ ਸੀ, ਪਰ ਸੁਪਰੀਮ ਕੋਰਟ ਵਿੱਚ ਅਪੀਲ ਕਰਨ ਤੋਂ ਬਾਅਦ ਹੁਣ ਇਹ ਫੈਸਲਾ ਆਇਆ ਹੈ। ਇਸ ਕੇਸ ਸੰਬੰਧੀ ਵਧੇਰੇ ਜਾਣਕਾਰੀ ਲਈ ਅੱਜ ਅਸੀਂ ਲੁਧਿਆਣਾ ਤੋਂ ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨਾਲ ਗੱਲਬਾਤ ਕਰਾਂਗੇ, ਜੋ ਸਾਡੇ ਨਾਲ ਲੁਧਿਆਣਾ ਤੋਂ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਮੰਝਪੁਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੰਝਪੁਰ ਸਾਹਿਬ, ਤੁਹਾਡਾ ਸਵਾਗਤ ਹੈ ਜੀ ਅੱਜ ਦੇ ਸ਼ੋਅ ਦੇ ਵਿੱਚ। ਮੰਝਪੁਰ ਸਾਹਿਬ, ਜੇ ਅਸੀਂ ਤੁਹਾਡੇ ਕੋਲੋਂ ਜਿਹੜੀਆਂ ਇਹ ਕੇਸ ਦੀਆਂ ਡਿਟੇਲਸ ਨੇ ਇਹ ਥੋੜ੍ਹੀਆਂ ਜਿਹੀਆਂ ਜਾਣਨੀ ਚਾਹਾਂਗੇ ਤੇ ਇਹ ਸਮਝਣ ਦੀ ਕੋਸ਼ਿਸ਼ ਕਰਨੀ ਚਾਹਾਂਗੇ ਕਿ ਜਿਹੜਾ ਇਹ ਕੇਸ ਸੀਗਾ ਇਹਦੇ ਵਿੱਚ ਸਬੂਤ ਵੀ ਉਹੀ ਸੀ, ਇਹਦੇ ਵਿੱਚ ਗਵਾਹ ਵੀ ਉਹੀ ਸੀ, ਇਹ ਕੇਸ ਵੀ ਸੇਮ ਐਗਜ਼ੈਕਟਲੀ ਉਹੀ ਸੀ। ਸੋ ਕੀ ਕਾਰਨ ਹੈ ਕਿ 2012 ਦੇ ਵਿੱਚ ਉਹਨਾਂ ਬੰਦਿਆਂ ਨੂੰ ਸਜ਼ਾ ਸੁਣਾਈ ਗਈ ਹੈ 10-10 ਸਾਲ ਦੀ ਤੇ ਹੁਣ ਇਹ ਫੈਸਲਾ ਆਇਆ ਸੁਪਰੀਮ ਕੋਰਟ ਦੇ ਵੱਲੋਂ ਕਿ ਉਹਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ? ਇਹ ਜਿਹੜਾ ਡਿਫਰੈਂਸ ਹੈ, ਇੱਕ ਅਦਾਲਤ ਉਹਨਾਂ ਨੂੰ ਸਜ਼ਾ ਸੁਣਾਉਂਦੀ ਹੈ ਤੇ ਜਿਹੜੀ ਹਾਇਰ ਅਦਾਲਤ ਹੈਗੀ ਹੈ, ਸੁਪਰੀਮ ਕੋਰਟ ਹੈਗੀ ਹੈ, ਉਹ ਉਹਨਾਂ ਨੂੰ ਬਾਇੱਜ਼ਤ ਬਰੀ ਕਰਦੀ ਹੈ, ਇਹਦੇ ਪਿੱਛੇ ਕੀ ਕਾਰਨ ਹੈ?
ਦੇਖੋ ਜੀ, ਇਹ ਕੇਸ ਦੀ ਬਰੀਫ ਬੈਕਗ੍ਰਾਉਂਡ ਦੱਸਾਂ ਤਾਂ ਉਹ 12 ਫਰਵਰੀ 1987 ਨੂੰ Punjab ਨੈਸ਼ਨਲ ਬੈਂਕ ਦੀ ਲੁਧਿਆਣਾ ਦੀ ਮਿਲਰਗੰਜ ਸ਼ਾਖਾ ਦੇ ਵਿੱਚ ਇਹ ਡਕੈਤੀ ਹੋਈ ਸੀਗੀ। ਇਹਦੇ ਵਿੱਚ ਬਹੁਤ ਹੀ ਨਾਮੀ ਜੁਝਾਰੂ ਯੋਧੇ ਜਨਰਲ ਲਾਭ ਸਿੰਘ, ਭਾਈ ਹਰਜਿੰਦਰ ਸਿੰਘ, ਬਾਪੂ ਮਲਕੀਤ ਸਿੰਘ, ਚਰਨਜੀਤ ਸਿੰਘ ਚੰਨੀ, ਭਾਈ ਬਲਜੀਤ ਸਿੰਘ ਬਿੱਟੂ, ਗੁਰਸ਼ਰਨ ਸਿੰਘ ਗਾਮਾ ਤੇ ਬੇਅੰਤ।
ਜੀ
ਉਹਦੇ ਵਿੱਚ ਕਰੀਬ ਉਸ ਡਕੈਤੀ ਦੇ ਵਿੱਚ 5 ਕਰੋੜ 70 ਲੱਖ ਦੀ ਜਿਹੜੀ ਆ ਉਹ ਜਿਹੜਾ ਪੈਸਾ ਉੱਥੋਂ ਕੀਤਾ ਗਿਆ ਸੀਗਾ। ਇੱਕ ਇਹਦੇ 'ਚ ਇਹ ਸੀਗਾ ਵੀ ਇਹ ਬਿਨਾਂ ਕਿਸੇ ਨੂੰ ਧਮਕੀ ਦਿੱਤਿਆਂ, ਬਿਨਾਂ ਕਿਸੇ ਨੂੰ ਥੱਪੜ ਮਾਰਿਆ, ਬਿਨਾਂ ਕਿਸੇ ਦੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਹਾਰਟ ਜਾਂ ਇੰਜਰੀ ਕੀਤੇ ਤੋਂ ਬਿਨਾਂ ਹੀ ਇਹ ਜਿਹੜਾ ਡਾਕਾ ਹੋਇਆ ਸੀ, ਉਹ ਪੈਸੇ ਨੇ ਬਾਅਦ ਦੇ ਵਿੱਚ ਕੌਮੀ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ।
ਜੀ।
ਤੇ ਦੂਜਾ ਇਹ ਗੱਲ ਹੈਗੀ ਆ ਵੀ ਉਸ ਤੋਂ ਕੁਛ ਦਿਨ ਬਾਅਦ, ਜਿਹੜਾ 12 ਫਰਵਰੀ ਤੋਂ ਕੁਛ ਦਿਨ ਬਾਅਦ, ਇਹ ਜਿਹੜਾ ਕੇਸ ਦੀ ਜਿਹੜੀ ਸਾਰੀ ਇਨਵੈਸਟੀਗੇਸ਼ਨ ਆ CBI ਨੂੰ ਜਿਹੜੀ ਦੇ ਦਿੱਤੀ ਗਈ ਸੀਗੀ।
ਸੀਬੀਆਈ ਨੇ ਇਸ ਕੇਸ ਦੇ ਵਿੱਚ 45 ਦੇ ਕਰੀਬ ਜਿਹੜੇ ਬੰਦੇ ਉਹਨਾਂ ਨੇ ਨੋਮੀਨੇਟ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚੋਂ 24-25 ਸਿੰਘ ਤਾਂ ਭਾਈ ਜਿੰਦਾ ਹਰਜਿੰਦਰ ਸਿੰਘ ਜਿੰਦਾ ਨੂੰ ਫਾਂਸੀ ਲੱਗ ਗਈ ਜਨਰਲ ਵੈਦਿਆ ਦੇ ਵਿੱਚ, ਬਾਕੀ ਕਈ ਸਿੰਘ ਸ਼ਹੀਦ ਹੋ ਗਏ ਪੁਲਿਸ ਮੁਕਾਬਲਿਆਂ ਦੇ ਦੌਰਾਨ, ਤੇ 7 ਕੁ ਦੇ ਕਰੀਬ ਬੰਦੇ ਇਹਦੇ ਵਿੱਚ ਅਜੇ ਵੀ ਜਿਹੜੇ ਆ ਉਹ ਪੀਓ ਹੈਗੇ ਆ।
ਜੀ।
ਤੇ ਤਿੰਨ ਜਿਹੜੇ ਆ ਚਲਾਨ ਆਰਡਰ ਸਮੇਂ ਤੇ ਸੀਬੀਆਈ ਨੇ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਕਈ ਬੰਦਿਆਂ ਨੂੰ ਡਿਸਚਾਰਜ ਵੀ ਕੀਤਾ ਸੀਬੀਆਈ ਨੇ, ਕਈ ਬੰਦਿਆਂ ਨੂੰ ਉਹਨਾਂ ਨੇ ਵਾਅਦਾ ਮਾਫ ਗਵਾਹ ਵੀ ਬਣਾਇਆ, ਜਿਹੜੇ ਬਾਅਦ ਦੇ ਵਿੱਚ ਵਾਅਦਾ ਮਾਫ ਗਵਾਹਾਂ ਨੇ ਵੀ ਗਵਾਹੀਆਂ ਨਹੀਂ ਦਿੱਤੀਆਂ ਸੀਬੀਆਈ ਦੇ ਕਹੇ ਦੇ ਮੁਤਾਬਕ। ਸੋ ਟੋਟਲੀ ਜਿਹੜੀ ਆ ਇਹ ਭਾਈ ਦਲਜੀਤ ਸਿੰਘ ਬਿੱਟੂ ਤੇ ਭਾਈ ਗੁਰਸ਼ਰਨ ਸਿੰਘ ਗਾਮਾ ਦੀ ਗ੍ਰਿਫਤਾਰੀ ਤੋਂ ਬਾਅਦ ਇਹਦਾ ਫਾਈਨਲ ਜਿਹੜਾ ਚਲਾਨ ਆਇਆ, ਤੇ ਫਾਂਸੀ ਦੇ ਕੇਸ ਦਾ ਜਿਹੜਾ ਚਾਰਜ ਸੀ ਲਗਭਗ 96 97 ਤੋਂ ਬਾਅਦ ਆ ਕੇ 2000 ਦੇ ਵਿੱਚ ਜਿਹੜਾ ਉਹਦਾ ਚਾਰਜ ਜਿਹੜਾ ਫਰੇਮ ਹੋਇਆ।
ਜੀ।
ਤੇ ਜਿਹੜੇ ਬੰਦੇ ਬਜ਼ੁਰਗ ਸਨ, ਇਹਦੇ ਵਿੱਚ 12 ਬੰਦਿਆਂ ਨੇ ਇਹ ਫੈਸਲਾ ਜਿਹੜਾ ਸੁਣਿਆ, ਭਾਈ ਦਲਜੀਤ ਸਿੰਘ ਤੇ ਬਿੱਟੂ ਤੇ ਭਾਈ ਗੁਰਸ਼ਰਨ ਸਿੰਘ ਗਾਮਾ ਇਸ ਡਾਕੇ ਦੇ ਵਿੱਚ ਸਿੱਧੀ ਰੂਪ ਦੇ ਵਿੱਚ ਉਹਨਾਂ ਦੀ ਡਾਕਾ ਮਾਰਨ ਦੇ ਵਿੱਚ ਉਹਨਾਂ ਨੂੰ ਜਿਹੜਾ ਦੋਸ਼ੀ ਬਣਾਇਆ ਗਿਆ, ਤੇ ਜਿਹੜੇ ਬਾਕੀ ਬਜ਼ੁਰਗ ਸਨ 10 ਜਣੇ, ਉਹਨਾਂ ਦੇ ਕੋਲੋਂ ਰਿਕਵਰੀ ਦਿਖਾਈ ਗਈ ਸੀਬੀਆਈ ਨੇ ਵੀ ਇਹਨਾਂ ਦੇ ਕੋਲੋਂ ਡਾਕੇ ਦਾ ਪੈਸਾ, ਜਿਹਨੂੰ ਅਸੀਂ 412 IPC ਕਹਿੰਦੇ ਹਾਂ, ਵੀ ਉਹਦੇ ਕੋਲ ਡਾਕੇ ਦਾ ਜਿਹੜਾ ਪੈਸਾ ਸੀ ਉਹ ਮਿਲਿਆ।
ਜੀ।
ਸੋ ਇਸੇ ਤਹਿਤ ਹੀ ਸਜ਼ਾ ਹੋਈ 10-10 ਸਾਲ ਸਾਰਿਆਂ ਨੂੰ, ਟਾਡਾ ਦੇ ਵਿੱਚ 10 ਸਾਲ, 10 ਸਾਲ ਡਾਕੇ 'ਚ, ਤੇ ਟਾਡਾ ਉਹਦੇ ਵਿੱਚ ਅਦਰ ਸੈਕਸ਼ਨਾਂ ਦੇ ਵਿੱਚ ਜਿਹੜੀ ਕਨਕਰੰਟ ਹੋ ਗਈ ਸਜ਼ਾ ਤੇ 10 ਸਾਲ ਸਜ਼ਾ ਰਹਿ ਗਈ ਸਾਰਿਆਂ ਦੀ।
ਜੀ।
ਉਹਦੇ ਵਿੱਚ ਭਾਈ ਦਲਜੀਤ ਸਿੰਘ ਬਿੱਟੂ ਨੇ ਆਲਰੇਡੀ 13-14 ਸਾਲ ਕੱਟੇ ਹੋਏ ਸਨ, ਉਹਨਾਂ ਦੀ ਅੰਡਰਗੋਨ ਹੋ ਗਈ, ਤੇ ਗੁਰਸ਼ਰਨ ਸਿੰਘ ਗਾਮਾ ਨੇ 6 ਮਹੀਨੇ ਘੱਟ ਸਨ, ਉਹ 6 ਮਹੀਨੇ ਬਾਅਦ ਰਿਹਾ ਹੋ ਗਏ।
ਜੀ।
ਜਿਹੜੇ ਬਜ਼ੁਰਗ ਸਨ, ਜਿਨ੍ਹਾਂ ਨੂੰ ਹੁਣ ਇਸ ਫੈਸਲੇ ਤੋਂ ਬਾਅਦ ਰਾਹਤ ਮਿਲੇਗੀ, ਜਿਹੜੇ ਅੱਜ ਪੂਰੀ ਉਮੀਦ ਆ ਵੀ ਅੱਜ ਉਹ 9 ਜਣੇ ਬਾਹਰ ਆ ਜਾਣਗੇ ਜੇਲ੍ਹ ਤੋਂ, ਉਹਨਾਂ ਨੇ ਜਦੋਂ ਉਦੋਂ ਕੇਸ ਦਰਜ ਹੋਇਆ ਸੀਗਾ, ਉਹਨਾਂ ਨੇ ਕਿਸੇ ਨੂੰ 3 ਮਹੀਨੇ, ਕਿਸੇ ਨੂੰ 6 ਮਹੀਨੇ, ਕਿਸੇ ਨੂੰ ਮਹੀਨੇ ਬਾਅਦ ਜਿਹੜੀ ਆ ਉਹ ਜ਼ਮਾਨਤ ਮਿਲੀ ਸੀ।
ਜੀ।
ਉਹਨਾਂ ਨੂੰ ਦੁਬਾਰੇ 2012 ਦੇ ਵਿੱਚ ਅੰਦਰ ਜਾਣਾ ਪਿਆ ਸੀ 10 ਜਣਿਆਂ ਨੂੰ। 10 ਦੇ ਵਿੱਚੋਂ ਫਿਰ ਜਿਹੜੇ ਡਾਕਟਰ ਆਸਾ ਸਿੰਘ ਪਿੰਡ ਵਡਾਲਾ ਮਾਹੀ ਸ਼ਾਮ 84 ਜਿਹੜਾ ਹੁਸ਼ਿਆਰਪੁਰ ਦੇ ਸੀ, ਉਹਨਾਂ ਨੂੰ 2014 ਦੇ ਵਿੱਚ ਸੁਪਰੀਮ ਕੋਰਟ ਨੇ ਉਹਨਾਂ ਦੀ 92-93 ਸਾਲ ਉਮਰ ਹੋਣ ਕਰਕੇ ਮੈਡੀਕਲ ਗਰਾਊਂਡ ਤੇ ਜ਼ਮਾਨਤ ਦੇ, ਉਹ ਆਲਰੇਡੀ ਬਾਹਰ ਹੀ ਹੈ।
ਜੀ। ਜੀ।
ਸੋ ਇਹ ਫੈਸਲਾ ਆਉਣ ਤੋਂ ਬਾਅਦ ਹੁਣ 9 ਸਿੰਘ ਤੇ 2 ਨਾਭੇ ਜੇਲ੍ਹ 'ਚ, ਇੱਕ ਲੁਧਿਆਣੇ ਦੇ, 6 ਕਪੂਰਥਲੇ ਜੇਲ੍ਹ ਦੇ ਵਿੱਚ ਆ। ਉਹ ਆਰਡਰ ਰਾਤੀ ਉਹਨਾਂ ਨੂੰ ਦੇਰ ਸ਼ਾਮ ਮਿਲਿਆ, 6 ਵੱਜ ਗਏ ਸੀ, ਉਹ ਲੈ ਕੇ ਪਹੁੰਚ ਚੁੱਕੇ ਰਾਤ, ਤੇ ਉਹ ਹੁਣ ਅੱਜ ਸਵੇਰੇ ਸੰਬੰਧਿਤ ਜੇਲ੍ਹਾਂ ਦੇ ਸੁਪਰਡੈਂਟਾਂ ਨੂੰ ਦੇ ਦਿੱਤਾ ਜਾਊਗਾ, ਤੇ ਵੈਰੀਫਾਈ ਕਰਨ ਤੋਂ ਬਾਅਦ ਉਹਨਾਂ ਨੂੰ ਰਿਹਾ ਕਰਤਾ ਜਾਊਗਾ। ਜਿਹੜੀ ਗੱਲ ਤੁਸੀਂ ਪੁੱਛੀ ਆ ਵੀ ਥੱਲੇ ਉਹੀ ਫੈਕਟਸ ਦੇ ਉੱਤੇ ਸਜ਼ਾ ਹੋ ਗਈ ਤੇ ਸੇਮ ਫੈਕਟਸ ਦੇ ਉੱਤੇ ਕੇਸ ਉਹ ਬਰੀ ਹੋ ਗਿਆ।
ਜੀ। ਜੀ, ਬਿਲਕੁਲ।
ਇਹ ਵੈਸੇ ਇੰਡੀਅਨ ਜੁਡੀਸ਼ੀਅਲ ਸਿਸਟਮ ਇਸ ਤਰ੍ਹਾਂ ਹੀ ਕਈ ਵਾਰ ਹੈਗਾ। ਇਹਦੀ ਤਾਂ ਹੁਣ ਅਪੀਲ ਡੈਜ਼ਿਗਨੇਟਡ ਟਾਡਾ ਕੋਰਟ ਦੀ ਸਿੱਧੀ ਐਪੀਲੈਂਟ ਕੋਰਟ ਹੀ ਸੁਪਰੀਮ ਕੋਰਟ ਸੀ, ਹਾਈ ਕੋਰਟ ਵਿੱਚੋਂ ਮਾਈਨਸ ਹੀ ਆ।
ਜੀ।
ਤੇ ਕਈ ਵਾਰ ਇੱਦਾਂ ਹੁੰਦਾ ਵੀ ਥੱਲੇ ਵਾਲੀ ਕੋਰਟ ਸਜ਼ਾ ਦੇ ਦਿੰਦੀ ਆ, ਹਾਈ ਕੋਰਟ ਬਰੀ ਕਰ ਦਿੰਦੀ ਆ, ਸੁਪਰੀਮ ਕੋਰਟ ਫੇਰ ਸਜ਼ਾ ਕਰ ਦਿੰਦੀ ਆ। ਸੋ ਇਹ ਵੇਰੀਏਸ਼ਨ ਆਉਂਦੀ ਰਹਿੰਦੀ ਆ, ਇਹ ਕਿਉਂਕਿ ਪਰਸਨਲ ਜਿਹੜੀ ਹਰੇਕ ਬੰਦੇ ਦੀ ਡਿਸਕ੍ਰਿਸ਼ਨ ਆ ਔਰ ਆਪਣੀ ਨਿੱਜੀ ਸੋਚ ਵੀ ਹੈਗੀ ਆ।
ਜੀ।
ਜੇ ਮੰਨ ਲਓ ਇਹ ਇੱਥੇ ਜੱਜ ਬਿਲਕੁਲ ਹੀ ਮੁਤੱਸਬੀ ਬੈਠੇ ਹੁੰਦੇ ਜਿਹੜੇ ਸਿੱਖਾਂ ਨੂੰ ਅੱਤਵਾਦੀ ਜਾਂ ਉਹ ਕਹਿਣ ਵਾਲੇ, ਜਿਨ੍ਹਾਂ ਦੇ ਮਨ 'ਚ ਭਰਿਆ ਹੀ ਹੁੰਦਾ ਵੀ ਇਹ ਟਾਡਾ ਦੇ ਕੇਸਾਂ 'ਚ ਤਾਂ ਜੇਲ੍ਹਾਂ 'ਚ ਸੁੱਟਣੇ ਚਾਹੀਦੇ, ਫਿਰ ਇਹ ਕੇਸ ਸ਼ਾਇਦ ਉੱਥੇ ਬਰੀ ਜਿਹੜਾ ਹੋਣ ਦੀ ਸੰਭਾਵਨਾ ਘੱਟ ਜਾਂਦੀ, ਕਿਉਂਕਿ ਜੱਜ ਜਿਹੜੇ ਸੀ ਬਿਲਕੁਲ ਇਹ ਮੰਨਿਆ ਜਾਂਦਾ ਭਾਵੇਂ ਹਾਰਡ ਸੀਗੇ ਪਰ ਕਾਨੂੰਨ ਦੇ ਵਿੱਚ ਰਹਿ ਕੇ ਕਰਨ ਵਾਲੇ ਕੰਮ ਸੀਗੇ, ਵੀ ਜੇ ਲਾਅ ਮੁਤਾਬਕ ਸਜ਼ਾ ਬਣਦੀ ਆ ਤੇ ਸਜ਼ਾ, ਜੇ ਨਹੀਂ ਬਣਦੀ ਤਾਂ ਫਿਰ ਬਰੀ।
ਜੀ।
ਉਹਨਾਂ ਨੇ ਇਹੀ ਕੰਮ ਕੀਤਾ। ਜਿਹੜੀ ਤੁਸੀਂ ਥੱਲਿਓ ਸਜ਼ਾ ਦੀ ਗੱਲ ਕਹਿੰਦੇ, ਇੱਥੇ ਜਿਹੜਾ ਜੱਜ ਸੀ ਉਹ ਇੱਕ ਤਾਂ ਪਹਿਲਾਂ ਸਰਕਾਰੀ ਵਕੀਲ ਰਿਹਾ ਸੀਗਾ, ਉਹਦਾ ਪ੍ਰੋਸੀਕਿਊਸ਼ਨ ਮਾਈਂਡ ਸੀ, ਦੂਜਾ ਲੋਕਲ ਲੈਵਲ ਦੇ ਉੱਤੇ CBI ਦਾ ਪ੍ਰਭਾਵ ਵੀ ਹੁੰਦਾ ਵੀ CBI ਦਾ ਕੇਸ ਆ ਜੀ ਤੇ ਉਹਦਾ ਵੀ ਹੁੰਦਾ।
ਜੀ।
ਪਰ ਉਹ ਕਿਉਂਕਿ ਉਹ ਕੇਸ ਸਾਰਾ senior advocate Punjab Haryana high court ਦੇ ਸਰਦਾਰ ਪੂਰਨ ਸਿੰਘ ਹੁੰਦਲ ਨੇ ਬਹੁਤ ਵਧੀਆ ਤਰੀਕੇ ਨਾਲ ਫਾਈਟ ਕੀਤਾ ਸੀ। ਉਹ ਜਿਹੜੇ ਲਾਅ ਪੁਆਇੰਟ ਦੇ ਉੱਤੇ ਥੱਲੜੀ ਕੋਰਟ ਨੇ ਸਾਨੂੰ ਐਪਰੀਸ਼ੀਏਸ਼ਨ ਨਹੀਂ ਦਿੱਤੀ, ਉਸੇ ਲਾਅ ਪੁਆਇੰਟ ਦੇ ਉੱਤੇ ਸੁਪਰੀਮ ਕੋਰਟ ਨੇ ਜਿਹੜੀ ਐਪਰੀਸ਼ੀਏਸ਼ਨ ਦਿੱਤੀ, ਉਹਦਾ ਇੱਕੋ ਪੁਆਇੰਟ ਸੀਗਾ ਕਿ ਜਿਹੜਾ ਪੈਸਾ ਇਹਨਾਂ ਕੋਲੋਂ ਰਿਕਵਰ ਹੋਇਆ, ਕੀ ਇਹ ਪੈਸਾ ਉਸ ਬੈਂਕ ਡਕੈਤੀ ਦਾ ਹੀ ਪੈਸਾ ਸੀ ਜਾਂ ਇਹ ਪੈਸਾ ਕੋਈ ਹੋਰ ਪੈਸਾ ਸੀ?
ਜੀ। ਜੀ।
ਸਾਡੀ ਡਿਫੈਂਸ ਇਹੀ ਸੀ, ਇਹਦੇ 'ਚ 196 ਗਵਾਹ ਭੁਗਤੇ ਸੀ, 45 ਡਿਫੈਂਸ ਦੇ ਵਿੱਚ ਵੀ ਅਸੀਂ ਗਵਾਹ ਕਰਾਏ ਸੀ ਬੈਂਕਾਂ ਦੇ, ਵੀ ਸਾਡਾ ਕੋਲੋਂ ਪੈਸਾ ਲੈ ਕੇ CBI ਨੇ ਕਹਿ ਦਿੱਤਾ ਵੀ ਇਹ ਜਿਹੜਾ ਪੈਸਾ ਹੈਗਾ ਇਹ ਬੈਂਕ ਡਕੈਤੀ ਦਾ ਇਹਨਾਂ ਨੇ ਰਿਕਵਰ ਕਰਾਇਆ, ਕਿਸੇ ਕੋਲੋਂ 50,000, ਕਿਸੇ ਕੋਲ ਲੱਖ, ਕਿਸੇ ਕੋਲ 4 ਲੱਖ, ਇਹ ਪੈਸਾ ਬੈਂਕ ਡਕੈਤੀ ਦਾ ਪੈਸਾ ਸੀ।
ਜੀ।
ਤੇ ਸੁਪਰੀਮ ਕੋਰਟ ਨੇ ਕਿਹਾ ਵੀ ਇਹ ਜਿਹੜਾ ਪੈਸਾ ਸੀਗਾ ਇਹ ਪ੍ਰੋਸੀਕਿਊਸ਼ਨ ਤੇ CBI prove ਨਹੀਂ ਕਰ ਸਕੀ ਵੀ ਇਹ ਬੈਂਕ ਡਕੈਤੀ ਦੇ ਪੈਸੇ ਦੀ ਰਿਕਵਰੀ ਸੀ। ਸਿਰਫ ਉਹ ਕਿਉਂਕਿ ਜਦੋਂ ਉਹ ਪੈਸਾ ਥੱਲੇ ਪੇਸ਼ ਹੋਇਆ ਸੀ, ਬੈਂਕ ਅਧਿਕਾਰੀਆਂ ਨੇ ਉਹਦੀ ਇਹ ਤਾਂ ਕਿਹਾ ਉਹਨਾਂ ਨੇ ਵੀ ਹਾਂ ਇਹ ਬੈਂਕ ਦਾ ਪੈਸਾ ਹੈਗਾ CBI ਦੇ ਪ੍ਰਭਾਵ ਦੀ, ਪਰ ਇਸ ਸੰਬੰਧੀ ਉਹ ਕੋਈ ਪ੍ਰੂਫ ਨਹੀਂ ਦੇ ਸਕੇ ਵੀ ਹਾਂ ਇਹੀ ਪੈਸਾ ਬੈਂਕ ਦੇ ਵਿੱਚੋਂ ਡਾਕਾ ਮਾਰਿਆ ਗਿਆ ਸੀ, ਇਹੀ ਪੈਸਾ ਰਿਕਵਰ ਹੋਇਆ।
ਜੀ।
ਕਿਉਂਕਿ ਜਿਹੜੀਆਂ ਉਹਨਾਂ ਦੇ ਉੱਤੇ ਚਿੱਟਾਂ ਲੱਗੀਆਂ ਸੀ, ਜਦੋਂ ਇੱਥੇ ਇੱਕ ਪੁਲਿਸ ਵਾਲਾ ਰਿਕਵਰੀ ਵਿਟਨੈਸ ਆਇਆ ਸੀ ਤੇ ਹੁੰਦਲ ਸਾਹਿਬ ਨੇ ਉਹਨੂੰ ਕੁਐਸਚਨ ਕੀਤਾ ਸੀਗਾ ਕਿ ਇਹ ਚਿੱਟਾਂ ਤੁਸੀਂ ਕਿੱਥੇ ਬਹਿ ਕੇ ਲਾਈਆਂ ਸੀ, ਥਾਣੇਦਾਰ ਦੇ ਕਮਰੇ 'ਚ ਜਾਂ ਮੁਨਸ਼ੀ ਦੇ ਕਮਰੇ 'ਚ?
ਜੀ।
ਉਹ ਕਹਿੰਦਾ ਜੀ ਥਾਣੇਦਾਰ ਦੇ ਕਮਰੇ 'ਚ। ਸੋ ਉਹ ਵੀ ਇੱਕ ਕਾਰਨ ਬਣਿਆ ਵੀ ਜਿਹੜੀਆਂ ਚਿੱਟਾਂ ਬੈਂਕਾਂ ਦੀਆਂ ਲਾਈਆਂ ਗਈਆਂ ਉਹ ਰਿਕਵਰੀ ਤੋਂ ਬਾਅਦ ਲਾਈਆਂ ਪੁਲਿਸ ਨੇ ਆਪ, ਇਹ ਸ਼ੋਅ ਕਰਨ ਵਾਸਤੇ ਵੀ ਇਹ ਜਿਹੜਾ ਪੈਸਾ ਹੈਗਾ ਇਹ ਬੈਂਕ ਦਾ, ਬੈਂਕ Punjab ਨੈਸ਼ਨਲ ਬੈਂਕ ਦੀਆਂ ਉਹਨਾਂ ਨੇ ਚਿੱਟਾਂ ਲਾਈਆਂ ਗਈਆਂ ਥਾਣੇ ਦੇ ਵਿੱਚ ਬਹਿ ਕੇ।
ਜੀ।
ਸੋ ਉਹ ਜਿਹੜੀ ਗੱਲਾਂ ਦੀ ਲਾਅ ਪੁਆਇੰਟ ਤੇ ਐਪਰੀਸ਼ੀਏਸ਼ਨ ਇੱਥੇ ਨਹੀਂ ਮਿਲੀ ਤੇ ਉਹਦੀ ਸੁਪਰੀਮ ਕੋਰਟ ਨੇ ਉਹਨੂੰ ਐਪਰੀਸ਼ੀਏਟ ਕੀਤਾ ਤੇ ਭਾਵੇਂ 30 ਸਾਲ ਬਾਅਦ ਮਿਲਿਆ, ਦੇਰ ਨਾਲ ਮਿਲਿਆ ਇਨਸਾਫ, ਇਨਸਾਫ ਤਾਂ ਨਹੀਂ ਕਿਹਾ ਜਾ ਸਕਦਾ। ਉਹਨਾਂ ਬਜ਼ੁਰਗਾਂ ਨੇ 87 ਤੋਂ ਲੈ ਕੇ ਤੇ ਹੁਣ ਤੱਕ ਤਰੀਕਾਂ ਭੁਗਤੀਆਂ, 4 ਸਾਲ ਦੇ ਕਰੀਬ ਹੁਣ ਲਗਾਤਾਰ ਉਹ ਜੇਲ੍ਹ ਦੇ ਵਿੱਚ ਸੀ, ਵਿੱਚੋਂ ਭਾਵੇਂ ਪਰੋਲ 'ਚ ਆਉਂਦੇ ਸੀ, ਸਾਰੇ ਹੀ ਇਹ ਕਿਸੇ ਨਾ ਕਿਸੇ ਤਰ੍ਹਾਂ ਮੈਡੀਕਲੀ ਅਨਫਿਟ ਆ, ਕਿਸੇ ਦੀ ਹਾਰਟ ਸਰਜਰੀ ਹੋਈ ਆ, ਕਿਸੇ ਦੀ ਸ਼ੂਗਰ, BP ਤੇ ਕਿਸੇ ਦੀ ਵੈਸੇ ਬਜ਼ੁਰਗੀ ਅਵਸਥਾ ਕਰਕੇ।
ਜੀ।
ਹਰਭਜਨ ਸਿੰਘ ਸਭ ਤੋਂ ਵੱਧ ਉਮਰ ਦੇ ਹੁਣ 85, 86 ਸਾਲ ਉਹਨਾਂ ਦੀ ਉਮਰ ਹੈਗੀ। ਬਾਕੀ ਸਾਰੇ ਹਰਜਿੰਦਰ ਸਿੰਘ ਕਾਲੀ ਨੂੰ ਛੱਡ ਕੇ ਬਾਕੀ ਸਾਰੇ 70 ਸਾਲ ਤੋਂ ਉੱਤੇ ਹੈਗੇ ਆ।
ਜੀ।
ਸੋ ਇਹ ਕੇਸ 'ਚ ਸੀਬੀਆਈ ਦਾ ਹੋਣ ਕਰਕੇ ਥੱਲੇ ਸਜ਼ਾ ਹੋਈ ਤੇ ਜਿਉਂ-ਜਿਉਂ ਜੁਡੀਸ਼ਰੀ ਉੱਤੇ ਜਾਂਦੀ ਹੈ, ਥੋੜਾ ਪ੍ਰਭਾਵ ਘੱਟ ਜਾਂਦਾ ਤੇ ਜਿਹੜੀ ਲਾਅ ਪੁਆਇੰਟ ਨੂੰ ਜਿਹੜੀ ਐਪਰੀਸ਼ੀਏਸ਼ਨ ਆ ਉਹ ਜ਼ਿਆਦਾ ਮਿਲ ਜਾਂਦੀ। ਤੇ ਇਸ ਕਰਕੇ ਇਹ ਕੇਸ ਤੇ ਸੀਬੀਆਈ ਨੇ ਇੱਥੋਂ ਲੁਧਿਆਣੇ ਤੋਂ ਸ਼ਿਫਟ ਦਿੱਲੀ ਵੀ ਕਰਨ ਦਾ ਕਈ ਵਾਰ ਯਤਨ ਕੀਤਾ, ਪਰ ਉਹ ਵੀ ਉਦੋਂ ਉਹ ਸਫਲ ਨਹੀਂ ਹੋ ਸਕੇ। ਜਦੋਂ ਭਾਈ ਦਲਜੀਤ ਸਿੰਘ ਬਿੱਟੂ ਹੁਣੀ ਤਿਹਾੜ ਜੇਲ੍ਹ 'ਚ ਬੰਦ ਸੀ ਤਾਂ ਉਹਨਾਂ ਨੂੰ ਪੇਸ਼ ਨਹੀਂ ਸੀ ਕਰਦੇ, ਸੋ ਦਿੱਲੀ ਵੀ ਲੈ ਕੇ ਜਾਣ ਦੇ ਯਤਨ 'ਚ ਸੀਗੇ ਵੀ ਅਸੀਂ ਸਾਰੇ ਬਜ਼ੁਰਗਾਂ ਦੇ ਹੋਰ ਔਖਾ ਹੋਣਾ ਸੀ ਦਿੱਲੀ ਜਾ ਕੇ ਤਰੀਕਾਂ ਭੁਗਤਣੀਆਂ।
ਜੀ।
ਸੋ ਇਹ ਇੱਕ ਸਵਾਗਤਯੋਗ ਫੈਸਲਾ ਹੈਗਾ, ਕਿਉਂਕਿ ਇੱਕ ਜੁਡੀਸ਼ੀਅਲ ਸਿਸਟਮ ਜਿੱਥੇ ਸਿੱਖਾਂ ਨੂੰ ਇਨਸਾਫ ਦੀ ਗੱਲ ਆ ਉਹ ਬਹੁਤ ਸਲੋਅ ਹੈਗਾ, ਜਿੱਥੇ ਉਹਨਾਂ ਦੇ ਹੱਕ ਦੀ ਗੱਲ ਆ ਉੱਥੇ ਝਟਪਟ ਹੀ ਫੈਸਲੇ ਕਰਕੇ ਤੇ ਫਾਂਸੀਆਂ ਵੀ ਲਾ ਦਿੱਤੀਆਂ ਜਾਂਦੀਆਂ ਹਨ।
ਜੀ।
ਤੇ ਦੇਰ ਨਾਲ ਮਿਲਿਆ ਹੋਇਆ ਨਿਆਂ ਨਿਆਂ ਨਹੀਂ ਕਹਿ ਸਕਦੇ, ਕਿਉਂਕਿ 30 ਸਾਲ ਬੰਦਿਆਂ ਨੇ ਇੱਕ ਜ਼ਿੰਦਗੀ ਦਾ ਅਹਿਮ ਹਿੱਸਾ ਜਿਹੜਾ ਪੜਾਅ ਉਹਨਾਂ ਨੇ ਤਰੀਕਾਂ ਦੇ ਉੱਤੇ ਭੁਗਤਿਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ 30 ਸਾਲਾਂ ਬਾਅਦ ਦੱਸਿਆ ਗਿਆ ਵੀ ਉਹ ਬਰੀ ਆ, ਉਹ ਦੋਸ਼ ਮੁਕਤ ਕੀਤੇ ਜਾਂਦੇ ਆ। ਸੋ ਉਹਦਾ ਮੁਆਵਜ਼ਾ ਕੰਪਨਸੇਟ ਵੀ ਜਿਹੜਾ ਸੁਪਰੀਮ ਕੋਰਟ ਨੂੰ ਕਰਨਾ ਜਿਹੜਾ ਜ਼ਰੂਰ ਚਾਹੀਦਾ ਸੀਗਾ। ਪਰ ਜੇ ਸਿੱਖਾਂ ਦੇ ਪੱਖ ਨਾਲ ਦੇਖੀਏ ਤਾਂ ਇਹ ਇੱਕ ਚੰਗਾ ਸਵਾਗਤਯੋਗ ਫੈਸਲਾ ਹੈਗਾ, ਕਿਉਂਕਿ ਸਿੱਖਾਂ ਨੂੰ ਨਿਆਂ ਨੂੰ ਥੋੜਾ ਘੱਟ ਹੀ ਮਿਲਦਾ।
ਜੀ। ਜੀ। ਮੰਝਪੁਰ ਸਾਹਿਬ, ਤੁਹਾਡੀ ਗੱਲ ਠੀਕ ਹੈਗੀ ਆ ਕਿ ਜਿਵੇਂ ਤੁਸੀਂ ਇਸ ਜੁਡੀਸ਼ੀਅਲ ਸਿਸਟਮ ਦੀ ਗੱਲ ਕੀਤੀ ਹੈ ਕਿ ਕਿਵੇਂ ਇਹ ਵਰਕਆਊਟ ਕਰਦਾ ਕਿ ਜਦੋਂ ਅਦਾਲਤਾਂ ਜਿਹੜੀਆਂ ਛੋਟੀਆਂ ਅਦਾਲਤਾਂ ਨੇ, ਨੀਚੇ ਵਾਲੀਆਂ ਅਦਾਲਤਾਂ ਨੇ, ਉਹਨਾਂ ਦੇ ਵਿੱਚ ਜਿਹੜਾ ਸੀਬੀਆਈ ਦਾ ਹੈਗਾ ਜਾਂ ਹੋਰ ਜਿਹੜਾ ਪ੍ਰਸ਼ਾਸਨ ਹੈਗਾ ਜਾਂ ਸਿਆਸੀ ਪ੍ਰਭਾਵ ਹੈਗਾ ਉਹ ਕਾਫੀ ਜ਼ਿਆਦਾ ਹੁੰਦਾ ਤੇ ਕਿਵੇਂ ਉਹ ਉੱਪਰ ਤੱਕ ਜਾਂਦਿਆਂ ਫੈਸਲੇ ਬਦਲ ਵੀ ਜਾਂਦੇ ਨੇ। ਸੋ ਇਹ ਇੱਕ ਜਿਹੜੀ ਭਾਰਤ ਦੇ ਸਿਸਟਮ ਦੀ ਨਿਆਂ ਪ੍ਰਣਾਲੀ ਹੈਗੀ ਆ, ਜਿਹੜਾ ਪੂਰਾ ਜੁਡੀਸ਼ੀਅਲ ਸਿਸਟਮ ਆ, ਉਹਦੇ ਉੱਪਰ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲਾਉਂਦਾ ਕਿ ਉਹਦੇ ਕੰਮ ਕਰਨ ਦਾ ਜਿਹੜਾ ਤਰੀਕਾ ਜਾਂ ਉਹਦਾ ਜੋ ਢਾਂਚਾ ਹੈਗਾ ਉਹ ਲੋਕਾਂ ਦੇ ਲਈ ਸਾਰਥਕ ਨਹੀਂ ਹੈਗਾ। ਤੇ ਖਾਸ ਕਰਕੇ ਜਦੋਂ ਅਸੀਂ ਸਿੱਖਾਂ ਦੇ ਹਵਾਲੇ ਨਾਲ ਦੇਖਦੇ ਹਾਂ, ਪਹਿਲਾਂ ਵੀ ਇੱਦਾਂ ਦੇ ਕੇਸਿਸ ਹੋਏ ਨੇ ਕਿ ਛੋਟੀਆਂ ਅਦਾਲਤਾਂ ਦੇ ਵਿੱਚ ਫੈਸਲੇ ਕੁਝ ਹੋਰ ਦਿੱਤੇ ਜਾਂਦੇ ਨੇ ਤੇ ਵੱਡੀਆਂ ਅਦਾਲਤਾਂ ਦੇ ਵਿੱਚ ਫਿਰ ਕਈ ਸਾਲਾਂ ਦੀ ਜਾਂ ਦਹਾਕਿਆਂ ਦੀ ਸਟਰਗਲ ਤੋਂ ਬਾਅਦ ਜਿਹੜਾ ਫੈਸਲਾ ਉਹ ਕੁਝ ਹੋਰ ਬਣ ਜਾਂਦਾ, ਜਾਂ ਕਈ ਥਾਵਾਂ ਤੇ ਜਿਵੇਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਦੇ ਵਿੱਚ ਹੋਇਆ ਵੀ ਇੱਕ ਜੱਜ ਕੁਝ ਹੋਰ ਕਹਿ ਰਿਹਾ ਤੇ ਬਾਕੀ ਕੁਝ ਹੋਰ ਕਹਿ ਰਹੇ ਨੇ, ਐਦਾਂ ਦੇ ਫੈਸਲੇ ਵੀ ਦੇਖਣ ਨੂੰ ਮਿਲਦੇ ਨੇ। ਸੋ ਇਹਦੇ ਵਿੱਚ ਜਿਹੜਾ ਸਿੱਖ ਐਂਗਲ ਹੈਗਾ, ਜਦੋਂ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ ਜਾਂ ਸੰਘਰਸ਼ ਦੀ ਗੱਲ ਕਰਦੇ ਹਾਂ, ਤਾਂ ਉਹਦੇ ਪ੍ਰਤੀ ਜਿਹੜਾ ਪ੍ਰਸ਼ਾਸਨ ਹੈ, ਐਡਮਿਨਿਸਟ੍ਰੇਸ਼ਨ ਹੈ, ਜੁਡੀਸ਼ੀਅਲ ਸਿਸਟਮ ਆ, ਉਹਦਾ ਜਿਹੜਾ ਇਹ ਰਵੱਈਆ ਹੈਗਾ ਉਹਨੂੰ ਅਸੀਂ ਕਿਵੇਂ ਡੀਲ ਕਰ ਸਕਦੇ ਹਾਂ ਜਾਂ ਇਸ ਕੇਸ ਤੋਂ ਐ ਕਹਿ ਲਓ ਵੀ ਅਸੀਂ ਕੀ ਸਬਕ ਸਿੱਖ ਸਕਦੇ ਹਾਂ?
ਨਹੀਂ ਦੇਖੋ, ਜਿਵੇਂ ਸਾਰਾ ਮੈਂ ਦੱਸਿਆ ਵੀ ਜੁਡੀਸ਼ੀਅਲ ਸਿਸਟਮ ਹੀ ਇੱਦਾਂ ਦਾ ਹੈਗਾ। ਇਹ ਸਾਰੇ ਇਹ ਪਰਸਨ ਟੂ ਪਰਸਨ, ਜੱਜ ਟੂ ਜੱਜ ਵੇਰੀ ਵੀ ਕਰਦਾ ਹੈਗਾ। ਸਾਰੇ ਜੱਜ ਉਸ ਤਰ੍ਹਾਂ ਪ੍ਰਭਾਵ ਦੇ ਵਿੱਚ ਨਹੀਂ ਆਉਂਦੇ। ਉਹਨਾਂ ਨੂੰ ਉਹ ਹਰੇਕ ਦੀ ਮੈਂ ਸਮਝਦਾ ਸੈਂਟਰਲਾਈਜ਼ ਦਾ ਮਨ ਹੀ ਆ, ਮਨੁੱਖ ਦੀ ਰੂਹ ਆ, ਆਤਮਾ ਹੀ ਆ, ਜਿਸਨੂੰ ਲੱਗਦਾ ਵੀ ਠੀਕ ਆ ਮੈਂ ਕਿਉਂਕਿ ਇਹ ਸਾਰਾ ਸਿਸਟਮ ਬਣਾਇਆ ਤਾਂ ਅਲਟੀਮੇਟਲੀ ਬ੍ਰਿਟਿਸ਼ ਗਵਰਨਮੈਂਟ ਦਾ ਹੀ ਹੋਇਆ। IPC, CrPC ਜਿਹਦੇ ਤਹਿਤ ਇੰਡੀਅਨ ਪੀਨਲ ਕੋਡ ਆ, ਕ੍ਰਿਮੀਨਲ ਪ੍ਰੋਸੀਜਰ ਕੋਡ ਆ, ਕਿਵੇਂ ਅਦਾਲਤਾਂ ਦਾ ਕੰਮ ਚੱਲਣਾ, ਐਕਟ ਐਂਡ ਫੈਕਟ ਆ, ਉਹਦੇ ਵਿੱਚ ਮਾਈਨਰ ਜਿਹੀਆਂ ਅਮੈਂਡਮੈਂਟ ਤੋਂ ਇਲਾਵਾ ਇਹ ਸਾਰਾ ਬਣਾਇਆ ਬ੍ਰਿਟਿਸ਼ ਦਾ ਹੋਇਆ।
ਜੀ
ਬ੍ਰਿਟਿਸ਼ ਨੇ ਇਹ ਕਾਨੂੰਨ ਬਣਾਇਆ ਸੀ ਕਿ ਆਪਣੇ ਗੁਲਾਮ ਲੋਕਾਂ ਨੂੰ ਡੀਲ ਕਰਨ ਵਾਸਤੇ ਵੀ ਲੋਕੀ ਉਲਝੇ ਰਹਿਣ ਅਦਾਲਤੀ ਚੱਕਰਾਂ ਦੇ ਵਿੱਚ। ਪਰ ਇਹ 1947 ਤੋਂ 1950 ਤੋਂ ਬਾਅਦ ਇਹਨਾਂ ਨੇ ਉਹੀ ਐਜ਼ it is adopt ਕੀਤਾ।
ਜੀ
ਉਹੀ ਜੱਜ ਜਿਹੜੇ 14 ਅਗਸਤ ਨੂੰ ਜੱਜ ਸੀ, ਉਹੀ 16 ਅਗਸਤ ਨੂੰ ਵੀ ਜੱਜ ਸੀਗੇ। ਤੇ ਸੋ ਉਹ ਉਸੇ ਤਰ੍ਹਾਂ ਲੀਗੇਸੀ ਜਿਹੜੀ ਮਿਲੀ ਹੋਈ ਹੈ ਇਹਨਾਂ ਨੂੰ ਵੀ ਲੋਕਾਂ ਨੂੰ ਉਲਝਾ ਕੇ ਰੱਖਣਾ।
ਜੀ
ਤੇ ਹੁਣ ਕਈ ਕੇਸਾਂ ਦੇ ਵਿੱਚ ਥੱਲੇ ਹੁਣ ਜਿਵੇਂ ਜੇ ਐਗਜ਼ਾਮਪਲ ਦੇ ਤੌਰ ਤੇ ਕਰਾਂ, ਸ਼ੰਗਾਰ ਬਲਾਸਟ ਕੇਸ ਸੀਗਾ ਇੱਥੇ, ਉਹ 2014 ਦੇ ਵਿੱਚ ਬਰੀ ਕੀਤਾ, ਉਹ ਥੱਲੇ ਹੀ ਬਰੀ ਹੋ ਗਿਆ ਕਿਉਂਕਿ ਉਹ ਜਿਹੜੇ ਜੱਜ ਸਾਹਿਬ ਸੀਗੇ ਉਹ ਵੀ ਇਸ ਤਰ੍ਹਾਂ ਸੀਗੇ ਵੀ ਠੀਕ ਹੈ ਜੀ, ਜੋ ਜੇ ਸਜ਼ਾ ਬਣਦੀ ਹੋਈ ਐਜ਼ ਪਰ ਕਾਨੂੰਨ ਤੇ ਕਾਗਜ਼ ਜੋ ਸਾਹਮਣੇ ਆ ਗਿਆ ਤਾਂ ਦਿਆਂਗੇ, ਨਹੀਂ ਹੋਈ ਤਾਂ ਉਹਨਾਂ ਨੇ ਬਰੀ ਕਰਤਾ।
ਜੀ
ਉਹਦੀ ਫਿਰ ਸਟੇਟ ਨੇ ਅਪੀਲ ਲਾਤੀ ਹਾਈ ਕੋਰਟ ਦੇ ਵਿੱਚ, ਨਹੀਂ ਇਹ ਜੱਜ ਨੇ ਫੈਸਲਾ ਗਲਤ ਕੀਤਾ। ਉਹ ਅੱਗੇ ਕੀ ਹੁੰਦਾ ਆਉਂਦੇ ਸਮੇਂ 'ਚ ਪਤਾ ਲੱਗੂਗਾ। ਸੋ ਇਹ ਪਰਸਨ ਟੂ ਪਰਸਨ, ਜੱਜ ਟੂ ਜੱਜ ਵੇਰੀ ਕਰਦਾ ਹੋਵੇ, ਉਹਦੀ ਆਪਣੀ ਡਿਸਕ੍ਰਿਸ਼ਨ ਵੀ ਵਿੱਚ ਹੁੰਦੀ ਆ।
ਜੀ
ਜੇ ਉਹੋ ਜਿਹਾ ਮਾੜਾ ਜੱਜ ਹੋਵੇ, ਜਿਵੇਂ ਤੁਸੀਂ ਭੁੱਲਰ ਸਾਹਿਬ ਦੀ ਗੱਲ ਕੀਤੀ, ਐਮ ਬੀ ਸ਼ਾਹ ਨੇ ਬਰੀ ਕੀਤਾ, ਅਰੀਜੀਤ ਪਸਿਆਤ ਤੇ ਅਗਰਵਾਲ ਨੇ ਸਜ਼ਾ ਕੀਤੀ, ਉਹ ਦੋਵੇਂ ਜਿਹੜੇ ਜੱਜ ਸੀ ਉਹ ਮੰਨੇ ਜਾਂਦੇ ਸੀ। ਜਦੋਂ ਉਹਨਾਂ ਕੋਲ ਅਸੀਂ ਹੁਣ ਕੋਰਟ 'ਚ ਕੰਮ ਕਰਦੇ, ਸਾਡਾ ਕੋਈ ਮੈਟਰ ਕਿਸੇ ਖਾਸ ਜੱਜ ਕੋਲ ਚਲਿਆ ਜਾਂਦਾ ਤੇ ਸਾਨੂੰ ਪਤਾ ਹੁੰਦਾ ਵੀ ਇਹ ਮੈਟਰ ਦੇ ਵਿੱਚ ਜੱਜ ਨੇ ਰਿਲੀਫ ਨਹੀਂ ਦੇਣਾ, ਇਹ ਹੈ ਮੱਝ ਅੱਗੇ ਬੀਨ ਵਜਾਉਣ ਵਾਲੀ ਗੱਲ ਆ। ਜਾਂ ਹਾਈ ਕੋਰਟ ਦੇ ਵਿੱਚ ਇਸੇ ਤਰ੍ਹਾਂ ਇਹ ਕਈ ਜੱਜ ਐਸੇ ਹੈਗੇ ਜਿੱਥੇ ਕੋਈ ਬੇਲ ਮੈਟਰ ਚਲਿਆ ਜਾਵੇ ਸਿੰਘਾਂ ਨਾਲ ਸੰਬੰਧਿਤ ਕੇਸਾਂ ਦਾ, ਉਹ ਵੈਸੇ ਪਤਾ ਹੁੰਦਾ ਵੀ ਇਹ ਜੱਜ ਨੇ ਬੇਲ ਨਹੀਂ ਦੇਣੀ ਇਹਨਾਂ ਕੇਸਾਂ ਦੇ ਵਿੱਚ, ਭਾਵੇਂ ਟਾਡਾ ਦਾ ਹੋਵੇ, ਯੂਏਪੀ ਦਾ ਹੋਵੇ, ਕਿਸੇ ਨਿਰਪੱਖ ਜੱਜ ਕੋਲ ਚਲਿਆ ਜਾਵੇ ਤੇ ਉਹ ਪਤਾ ਹੁੰਦਾ ਵੀ ਐਜ਼ ਪਰ ਲਾ ਸਾਨੂੰ ਇਹ ਰਿਲੀਫ ਬਣਦਾ ਤੇ ਮਿਲੂਗਾ।
ਜੀ
ਸੋ ਇਹਦੇ ਵਿੱਚ ਸਾਰੇ ਹੀ ਕਹਿ ਨਹੀਂ ਸਕਦੇ ਵੀ ਸਾਰੇ ਹੀ ਜਿਹੜੇ ਸਿਸਟਮ ਦੇ ਵਿੱਚ ਜੱਜ ਹੈਗੇ ਆ ਜਾਂ ਕੋਈ ਵੀ ਅਧਿਕਾਰੀ ਪ੍ਰਸ਼ਾਸਨ ਐਡਮਿਨਿਸਟ੍ਰੇਸ਼ਨ ਹੈਗਾ ਉਹ ਸਾਰਾ ਹੀ ਮਾੜਾ।
ਜੀ
ਜੇ ਐਜ਼ ਪਰ ਰੂਲ ਜਿਹੜੀ ਚੀਜ਼ ਮਿਲਦੀ ਆ ਉਹ ਸਾਨੂੰ ਜਿਹੜੀ ਉਹ ਮਿਲੇ ਤਾਂ ਉਹਦੇ ਤੋਂ ਕਿਸੇ ਨੂੰ ਇਤਰਾਜ਼ ਨਹੀਂ ਹੁੰਦਾ। ਜਿਹੜੀ ਸਾਨੂੰ ਸਾਡੇ ਹੱਕ ਮਾਰੇ ਜਾਂਦੇ ਆ ਉੱਥੇ ਜਾ ਕੇ ਫਿਰ ਜਿਹੜੀ ਤਕਲੀਫ ਬਣਦੀ ਆ। ਹੁਣ ਜਿਸ ਤਰ੍ਹਾਂ ਇਸ ਕੇਸ ਦੇ ਵਿੱਚ ਇਹ ਕੇਸ ਥੱਲੇ ਹੀ ਬਰੀ ਹੋਣਾ ਚਾਹੁੰਦਾ ਸੀ, ਮੈਂ ਕਹਿੰਦਾ ਵੀ ਜੇ ਉਹ ਜੱਜ ਨੇ ਸਜ਼ਾ ਕੀਤੀ ਹੈ, ਜੇ ਉਹਦੀ ਥਾਂ ਤੇ ਇਹ ਪਹਿਲਾਂ ਇੱਕ ਦੋ ਜੱਜ ਸੀਗੇ ਉਹਨਾਂ ਦਾ ਜਿਹੜਾ ਮਾਈਂਡ ਸੈਟਅਪ ਥੋੜ੍ਹਾ ਲੱਗਦਾ ਸੀ ਵੀ ਚੇਂਜ ਆ, ਉਹ ਜੇ ਉਹ ਫੈਸਲਾ ਦਿੰਦੇ ਸ਼ਾਇਦ ਉਹ ਥੱਲੇ ਹੀ ਬਰੀ ਹੋ ਜਾਂਦਾ ਕੇਸ।
ਜੀ
ਸੋ ਇਹ ਪਰਸਨ ਟੂ ਪਰਸਨ we very ਕਰਦਾ, ਇੱਕ ਸਿਸਟਮ ਵੀ ਚੱਲਦਾ ਵਿੱਚ ਹੁੰਦਾ ਵੀ ਯਾਰ ਇਹਨਾਂ ਦਾ ਕੀ ਹੈ, ਟਾਡਾ ਜਾਂ ਯੂਏਪੀ ਐਕਟ ਹੈਗਾ, ਇਹ ਤਾਂ ਅੱਤਵਾਦੀ ਦੇਸ਼ ਵਿਰੋਧੀ ਆ, ਕਈ ਇਹਨਾਂ ਦਾ ਇਹ ਸਿਸਟਮ ਬਣਿਆ ਹੁੰਦਾ ਵੀ ਇਹਨਾਂ ਨੂੰ ਤਾਂ ਟੰਗੋ ਬਸ, ਜਾਂ ਟੰਗੋ ਜੇ ਨਹੀਂ ਟੰਗੇ ਜਾ ਸਕਦੇ ਐਜ਼ ਪਰ ਐਵੀਡੈਂਸ ਤਾਂ ਇਹਨਾਂ ਨੂੰ ਲਮਕਾਓ ਤਾਂ ਜੋ ਇਹਨਾਂ ਦੀ ਕਸਾਈ ਕਰਾਓ ਤਾਂ ਜੋ ਇਹ ਡਿਸਕਰੇਜ ਹੋਣ ਇਸ ਪਾਸੇ।
ਜੀ
ਉਹਨੂੰ ਜਿਹੜਾ ਟੈਕਲ ਕਰਨਾ ਉਹ ਤਾਂ ਇਹੀ ਹੈ ਵੀ ਜਿਹੜੇ ਸਿਸਟਮ ਦੇ ਵਿੱਚ, ਜਿੱਦਾਂ ਹੁਣ ਮੈਂ ਵਕੀਲ ਆ, ਮੈਨੂੰ ਪਤਾ ਲੁਧਿਆਣੇ ਜਾਂ ਹਾਈ ਕੋਰਟ ਕਿਸ ਤਰ੍ਹਾਂ ਦੇ ਜੱਜ ਹੈਗੇ ਆ, ਜਿਹੜਾ ਉਹਨੂੰ ਟੈਕਲ ਇਸ ਤਰ੍ਹਾਂ ਨਹੀਂ ਕਰ ਸਕਦੇ ਤੁਸੀਂ। ਹਾਂ, ਟ੍ਰਾਂਸਫਰ ਕਰ ਸਕਦੇ ਹੋ ਕੇਸ ਨਹੀਂ ਇਹ, ਪਰ ਉਹਦੇ ਤੋਂ ਪਤਾ ਨਹੀਂ ਅੱਗੇ ਕਿੱਦਾਂ ਦਾ ਮਾੜਾ ਜੱਜ ਆਵੇ। ਸੋ ਇਹ ਸਿਸਟਮ ਲੜਖੜਾਇਆ ਹੋਇਆ ਇੰਡੀਅਨ ਜਿਹੜਾ ਸਾਰਾ ਜੁਡੀਸ਼ੀਅਲ ਤੇ ਜਿਹੜਾ ਇਹਨਾਂ ਦਾ ਪਾਰਲੀਮੈਂਟਰੀ ਸਿਸਟਮ ਲੜਖੜਾਇਆ ਹੋਇਆ।
ਜੀ
ਇਹਦੇ 'ਚ ਜਿੰਨਾ ਕੁ ਫਾਇਦਾ ਸਿੱਖ ਲੈ ਸਕਦੇ ਆ ਆਪਣੇ ਵਿਦਵਤਾ ਦੇ ਰਾਹੀਂ ਜਾਂ ਆਪਣੀ ਸੂਝ ਦੇ ਨਾਲ, ਉਹ ਲੈਣਾ ਚਾਹੀਦਾ। ਮੈਂ ਤਾਂ ਇਸ ਗੱਲ ਦਾ ਹਮੇਸ਼ਾ ਹਾਮੀ ਰਿਹਾ।
ਜੀ। ਮੰਝਪੁਰ ਸਾਹਿਬ, ਜਿਵੇਂ ਤੁਸੀਂ ਜਦੋਂ ਤੁਸੀਂ ਵਿਚਾਰ ਸਾਂਝੇ ਕਰ ਰਹੇ ਸੀ ਤਾਂ ਤੁਸੀਂ ਗੱਲ ਕੀਤੀ ਸੀ ਕਿ ਜਦੋਂ ਸਿੱਖਾਂ ਦੇ ਖਿਲਾਫ ਕੋਈ ਫੈਸਲੇ ਦੀ ਗੱਲ ਹੁੰਦੀ ਹੈ ਤਾਂ ਬਦੋਬਦੀ ਜਲਦੀ ਦੇ ਨਾਲ ਜਿਹੜਾ ਹੈਗਾ ਫਾਂਸੀ ਤੇ ਟੰਗਣ ਦੀ ਗੱਲ ਹੁੰਦੀ ਹੈ, ਤੇ ਜਦੋਂ ਕੋਈ ਕੇਸ ਸਿੱਖਾਂ ਦੇ ਹੱਕ ਦੇ ਵਿੱਚ ਭੁਗਤਦਾ ਹੁੰਦਾ ਉਹਨੂੰ ਲਟਕਾਇਆ ਜਾਂਦਾ। ਸੋ ਜਿਹੜਾ ਇਹ ਸਿਸਟਮ ਦਾ, ਭਾਰਤੀ ਸਿਸਟਮ ਦਾ, ਨਿਆਂ ਪ੍ਰਣਾਲੀ ਦਾ ਜੋ ਰਵੱਈਆ ਹੈਗਾ, ਮੈਂ ਸਿੱਖਾਂ ਤੋਂ ਵਧਾ ਕੇ ਇਹਨੂੰ ਜੇ ਪੂਰੇ ਘੱਟ ਗਿਣਤੀਆਂ ਦੇ ਹਵਾਲੇ ਨਾਲ ਗੱਲ ਕਰਨੀ ਹੋਵੇ, ਜਿਹਦੇ ਵਿੱਚ ਮੁਸਲਮਾਨ ਭਾਈਚਾਰਾ, ਦਲਿਤ ਭਾਈਚਾਰਾ ਤੇ ਹੋਰ ਜਿਹੜੇ ਭਾਈਚਾਰੇ ਆਉਂਦੇ ਆ, ਜੇ ਉਹਨਾਂ ਦੀ ਸਾਰਿਆਂ ਦੀ ਅਸੀਂ ਗੱਲ ਕਰਨੀ ਹੋਵੇ ਤਾਂ ਤੁਸੀਂ ਕੀ ਸਮਝਦੇ ਹੋ?
ਧੱਕਾ ਆਇਆ।
ਤੇ ਇੱਕ ਪਾਸੇ ਜੇ ਮਾਈਨੋਰਿਟੀਜ਼ ਨੂੰ ਦੇਖੀਏ ਤੇ ਇੱਕ ਪਾਸੇ ਜੇ ਮੈਜੋਰਿਟੀ ਨੂੰ ਦੇਖੀਏ, ਹਿੰਦੂ ਧਰਮ ਦੇ ਜਿਹੜੇ ਹੈਗੇ ਆ ਉਹਨਾਂ ਦੇ ਵੀ ਜਿਹੜੇ ਕੇਸਿਸ ਨੇ ਉਹਨਾਂ ਉਸ ਭਾਈਚਾਰੇ ਦੇ ਨਾਲ ਸੰਬੰਧਿਤ, ਉਹ ਵੀ ਅਦਾਲਤਾਂ ਦੇ ਵਿੱਚ ਜਾਂਦੇ ਆ। ਸੋ ਇਹਨਾਂ ਦੇ ਵਿੱਚ ਸਿਸਟਮ ਦਾ ਜਿਹੜਾ ਰਵੱਈਆ ਉਹਨੂੰ ਤੁਸੀਂ ਕਿਵੇਂ ਡਿਫਰੈਂਸ਼ੀਏਟ ਕਰਕੇ ਦੇਖਦੇ ਹੋ?
ਦੇਖੋ, ਜਿਹੜਾ ਸਿਸਟਮ ਦਾ ਰਵੱਈਆ ਹੈਗਾ, ਇੱਕ ਤਾਂ ਇਹ ਹੈਗੀ ਆ ਵੀ ਜਿਹੜੀ ਐਲੀਟ ਕਲਾਸ ਹੈਗੀ ਹੈ, ਜਿਹਨੂੰ ਵਿਪਰ ਜਾਂ ਬ੍ਰਾਹਮਣ ਕਹਿ ਸਕਦੇ, ਜਿਹੜਾ ਇਸ ਸਿਸਟਮ ਦੇ ਉੱਤੇ ਕਾਬਜ਼ ਆ, ਜਿਹਦੀ ਸੋਚ ਚੱਲਦੀ ਹੈਗੀ ਆ, ਉਹ ਤਾਂ ਡੀਲ ਬਾਕੀਆਂ ਨੂੰ ਸ਼ੂਦਰਾਂ ਵਾਂਗੂ ਕਰਦੇ ਆ। ਉਹ ਯਾਨੀ ਕਿ ਜਿਹੜੀ ਮਨੂਵਾਦ ਦੀ ਉਹ ਸਿਸਟਮ ਦੀ ਉਹ ਜੜ੍ਹ ਹੈਗੀ ਆ ਵੀ ਹਰੇਕ ਨੂੰ, ਉਹਦੇ ਵਿੱਚ ਹਿੰਦੂ ਭਾਈਚਾਰੇ ਦੇ ਵੀ ਕੁਛ ਤਬਕੇ ਲੋਕ ਆਉਂਦੇ ਆ ਜਿਨ੍ਹਾਂ ਨੂੰ ਉਹ ਐਲੀਟ ਤੋਂ ਜਿਹੜੇ ਥੱਲੇ ਆ ਉਹਨਾਂ ਦੇ ਨਾਲ, ਜਿਵੇਂ ਮੈਂ ਇਹਦੀ ਐਗਜ਼ਾਮਪਲ ਦਿੰਦਾ, ਜਿਵੇਂ ਹੁਣ ਇਹ ਬਜ਼ੁਰਗਾਂ ਦੇ ਮੰਨ ਲਓ ਥੱਲੇ ਸਜ਼ਾ ਹੋ ਗਈ ਸੀ, ਠੀਕ ਆ, ਹੋ ਗਈ, ਜੇਲ੍ਹ ਚਲੇ ਗਏ।
ਜੀ
ਸੁਪਰੀਮ ਕੋਰਟ ਨੇ 2012 ਲਾਸਟ 2013 ਸ਼ੁਰੂ ਚ ਲਾਈ ਹੋਈ ਅਪੀਲ ਦੀ ਸੁਣਵਾਈ 4 ਸਾਲ ਬਾਅਦ ਕੀਤੀ। 4 ਸਾਲ ਦੇ ਦੌਰਾਨ ਸਿਰਫ ਡਾਕਟਰ ਆਸਾ ਸਿੰਘ ਨੂੰ ਇੱਕ ਲੇਡੀ ਜੱਜ ਆਈ ਸੀ, ਉਹਨੇ ਬੇਲ ਦਿੱਤੀ, ਬਾਕੀ ਕਿਸੇ ਜੱਜ ਨੇ ਬੇਲ ਸੁਣੀ ਨਹੀਂ।
ਜੀ
ਚਾਹੀਦਾ ਤਾਂ ਇਹ ਸੀ ਵੀ ਉਹਨਾਂ ਦੀ ਉਮਰ ਦੇ ਲਿਹਾਜ਼ ਨੂੰ ਦੇਖਦੇ ਹੋਏ ਠੀਕ ਆ ਵੀ ਥੱਲਿਓਂ ਸਜ਼ਾ ਹੋ ਗਈ, ਬੰਦੇ ਚਲੇ ਗਏ, ਜੇ ਸਜ਼ਾ ਹੋ ਰਹਿ ਜਾਂਦੀ ਸੁਪਰੀਮ ਕੋਰਟ ਤੋਂ ਬੰਦੇ ਦੁਬਾਰੇ ਸਰੈਂਡਰ ਕਰ ਦਿੰਦੇ, ਪਰ ਉਹਨਾਂ ਦੀ ਉਮਰ ਤੇ ਮੈਡੀਕਲ ਦੇ ਲਿਹਾਜ਼ ਨੂੰ ਦੇਖਦੇ ਉਹਨਾਂ ਨੂੰ ਝਟਪਟ ਬੇਲ ਜ਼ਰੂਰ ਦੇਣੀ ਚਾਹੀਦੀ ਸੀ। 2012 ਨਵੰਬਰ, 20 ਨਵੰਬਰ 2012 ਨੂੰ ਸਜ਼ਾ ਹੋਈ, ਜਨਵਰੀ ਤੱਕ ਅਪੀਲ ਪੈ ਗਈ ਸੀ 2013 'ਚ।
ਜੀ
ਫਰਵਰੀ ਮਾਰਚ ਦੇ ਵਿੱਚ ਜਦੋਂ ਕੇਸ ਅਪੀਲ ਦੀ ਸੁਣਵਾਈ ਤੇ ਨਾਲ ਦੀ ਨਾਲ ਬੇਲ ਦਿੰਦੇ। ਤੇ ਇਹ ਹੁਣ ਸਿਸਟਮ ਨੇ ਕਿਵੇਂ ਕੀਤਾ, ਜਿਵੇਂ ਅੰਸਲ ਦਾ ਉਹ ਕੇਸ ਸੀਗਾ, ਉਹਨਾਂ ਨੂੰ 304 ਦੇ ਵਿੱਚ ਸਜ਼ਾ ਹੋਈ ਸੀ ਡੱਬਵਾਲੀ ਉਪਹਾਰ ਸਿਨੇਮਾ ਕਾਂਡ ਦੇ ਵਿੱਚ। ਉਹਨਾਂ ਨੂੰ ਇਹ ਕਹਿ ਕੇ ਅਪੀਲ ਉਹਨਾਂ ਦੀ ਝਟਪਟ ਸੁਣੀ ਗਈ, ਉਹਨਾਂ ਨੂੰ ਬਰੀ ਕੀਤਾ ਗਿਆ, ਔਨ ਮੈਰਿਟ ਨਹੀਂ ਕੀਤਾ।
ਜੀ
ਉੱਤੇ ਉਹ ਜੱਜਾਂ ਨੇ ਲਿਖਿਆ ਵੀ ਇਹ ਕਿਉਂਕਿ ਅੰਸਲ ਬ੍ਰਦਰ ਇਹਨਾਂ ਦੀ 65 ਸਾਲ ਤੋਂ ਉੱਤੇ ਉਮਰ ਆ, ਵੈਸੇ ਹੀ ਸੀਨੀਅਰ ਸਿਟੀਜ਼ਨ ਆ, ਇਸ ਕਰਕੇ ਇਸ ਉਮਰ ਦੇ ਇਸ ਪੜਾਅ ਦੇ ਵਿੱਚ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣਾ ਵੈਸੇ ਹੀ ਸ਼ੋਭਾ ਨਹੀਂ ਦਿੰਦਾ, ਇਸ ਕਰਕੇ ਇਹਨਾਂ ਨੂੰ ਮੈਂ ਔਨ ਮੈਰਿਟ ਨਹੀਂ, ਵੈਸੇ ਸਾਡਾ ਕੇਸ ਔਨ ਮੈਰਿਟ ਸੁਣ ਕੇ ਵੀ ਉਹ ਪੈਸਾ ਜਿਹੜਾ ਬੈਂਕ ਦਾ ਨਹੀਂ ਪ੍ਰੂਵ ਕਰ ਸਕੀ, ਸਾਨੂੰ ਇਵੇਂ ਰਿਲੀਫ ਮਿਲਿਆ। ਜਿਹੜਾ ਉਹ ਐਲੀਟ ਬੰਦੇ ਹੈਗੇ, ਉਹਨਾਂ ਨੂੰ ਇਸ ਤਰ੍ਹਾਂ ਰਿਲੀਫ ਮਿਲਦਾ ਵੀ ਉਹਨਾਂ ਦੀ ਉਮਰ ਹੀ ਬਹੁਤ ਜ਼ਿਆਦਾ ਆ, 65 ਸਾਲ ਤੋਂ ਉੱਤੇ ਆ, ਇਹਨਾਂ ਨੂੰ ਕਾਹਨੂੰ ਜੇਲ੍ਹ ਭੇਜਣਾ, ਇਹਨਾਂ ਨੂੰ ਜਿਹੜਾ ਬਰੀ ਕੀਤਾ ਜਾਂਦਾ।
ਜੀ
ਸੋ ਸਿਸਟਮ ਇਵੇਂ ਡੀਲ ਕਰਦਾ। ਜਾਂ ਕਈ ਕੇਸਾਂ ਦੇ ਵਿੱਚ ਜਿਵੇਂ ਟਾਡਾ ਜਾਂ ਕੋਟਾ ਦੇ ਮੁਸਲਮਾਨਾਂ ਦੇ ਇੱਥੇ ਕੇਸ ਪਾਏ ਹੁੰਦੇ ਆ, ਪਿੱਛੇ ਜੇ 30 ਸਾਲ ਬਾਅਦ ਇੱਕ ਬੰਦਾ ਬਰੀ ਹੋਇਆ, ਜਾਂ ਜਿਹੜੇ ਕਰਨਾਟਕਾ ਦੇ ਵਿੱਚ ਇੱਕ RSS ਦੇ ਹੈੱਡਕੁਆਟਰ ਦੇ ਉੱਤੇ ਬਲਾਸਟ ਹੋਇਆ ਸੀ, ਉਹ ਬੰਦੇ 14-15 ਸਾਲ ਬਾਅਦ ਲਗਾਤਾਰ ਕਸਟਡੀ 'ਚ ਰਹਿ ਕੇ ਸੁਪਰੀਮ ਕੋਰਟ ਨੇ ਬਰੀ ਕੀਤੇ। ਸੋ ਉਹ ਜੇ ਤੁਸੀਂ ਤੁਲਨਾ ਕਰੋ ਉਹਨੂੰ ਹੋਰ ਕੇਸਾਂ ਨਾਲ, ਅੰਸਲ ਦੀ, ਜਿਵੇਂ ਅੰਸਲ ਬ੍ਰਦਰ ਦੀ ਦਿੱਤੀ ਆ, ਉਹ ਉਦਯੋਗਪਤੀ ਘਰਾਨਾ, ਕਿੰਨੇ ਬੰਦੇ ਉੱਥੇ ਬੱਚੇ ਮਰੇ ਸੀ ਜਿਹੜਾ ਸਿਨੇਮੇ ਦੇ ਵਿੱਚ ਅੱਗ ਲੱਗੀ ਸੀ।
ਜੀ
ਸੋ ਉਹਨਾਂ ਦੀ ਲਾਇਬਿਲਿਟੀ ਸੀਗੀ, ਉਹਨਾਂ ਨੇ ਮਾਪਦੰਡ ਨਹੀਂ ਬਣਾਏ, ਬਹੁਤ ਥੋੜ੍ਹੀ ਸਜ਼ਾ ਹੀ ਹੁੰਦੀ ਉਹਨਾਂ ਨੂੰ। ਉਹਨਾਂ ਦੀ ਉਮਰ ਤੇ ਬਜ਼ੁਰਗੀ ਨੂੰ ਦੇਖ ਕੇ ਉਹਨਾਂ ਨੂੰ ਰਿਲੀਫ ਦਿੱਤਾ ਗਿਆ।
ਜੀ
ਸਾਡੀ ਉਮਰ ਤੇ ਬਜ਼ੁਰਗੀ ਨੂੰ ਸਿਰਫ ਕਿਉਂਕਿ ਅਸੀਂ ਸਿੱਖ ਸੀ, ਟਾਡਾ ਲੱਗੀ ਹੋਈ ਸੀ, ਉਹ ਨਹੀਂ ਕਿਸੇ ਨੇ ਵੀ ਦੇਖੀ, ਸਾਨੂੰ ਔਨ ਮੈਰਿਟ ਹੀ ਜਿਹੜਾ ਉਹ ਰਿਲੀਫ ਮਿਲਿਆ। ਲਗਭਗ 4 ਸਾਲ ਬਾਅਦ ਸਾਡੇ ਕੇਸ ਦੀ ਸੁਣਵਾਈ 4 ਸਾਲ ਬਾਅਦ ਹੋਈ। ਜਿਹੜੇ ਇਹਨਾਂ ਦੇ ਕੇਸਾਂ ਦੀਆਂ ਕਦੀ ਉਹ ਕੰਨੀ ਮੋਚੀ ਆ, ਉਹਨਾਂ ਦੀਆਂ ਬੇਲਾਂ ਦੂਜੇ ਦਿਨ ਹੀ ਸੁਣਵਾਈ ਕਰਕੇ, ਸੁਣਵਾਈ ਤੇ ਸਾਡੀ ਬੇਲ ਵੀ ਸੁਣਵਾਈ ਨਹੀਂ ਲਾਈ ਕਿਸੇ ਜੱਜ ਨੇ। ਐਸੇ ਬੈਂਚ ਵੀ ਹੈ ਜਿਨ੍ਹਾਂ ਤੋਂ ਅਸੀਂ ਆਪ ਭੱਜੇ ਵੀ ਇਹ ਜੱਜ ਕੋਲ ਸੁਣਵਾਈ ਕੀਤੀ ਤੇ ਇਹਨੇ ਸਜ਼ਾ ਹੀ ਕਰਨੀ ਹੈ।
ਜੀ
ਵਕੀਲ ਆਪ ਗੈਰ ਹਾਜ਼ਰ ਹੋਏ, ਕਿਸੇ ਹੋਰ ਪਾਸੇ ਉਹਨਾਂ ਨੇ ਬਹਾਨਾ ਲਾਇਆ ਵੀ ਅਸੀਂ ਨਹੀਂ ਜੀ ਇਹ ਜੱਜ ਕੋਲ ਸੁਣਵਾਈ। ਉਹ ਕਹਿੰਦੇ ਵੀ ਮੱਝ ਅੱਗੇ ਬੀਨ ਵਜਾਉਣ ਵਾਲੀ ਗੱਲ ਹੈ। ਕਈ ਵਕੀਲਾਂ ਦਾ ਉੱਥੇ ਕਹਿਣਾ ਸੀ ਜੇ ਇਹ ਉੱਥੇ ਜੱਜ ਸੀ BS Chauhan ਸੀ, ਵੀ ਜਿਹਦੇ ਕੋਲ ਸੁਣਵਾਈ ਕਰਾ ਲਈ ਇਹਨੇ ਤਾਂ ਸੁਣਨਾ ਹੀ ਕੱਖ ਨਹੀਂ, ਇਹਨੇ ਕਹਿਣਾ ਟਾਡਾ ਸਜ਼ਾ ਜਾਓ ਕੱਟੋ ਜਾ ਕੇ ਸਜ਼ਾ। ਸੋ ਇਹ ਉਹ ਅੰਸਲ ਬ੍ਰਦਰ ਨਾਲ ਕਿ ਜਾਂ ਹੋਰ ਕੇਸਾਂ ਦੇ ਵਿੱਚ ਵੀ ਇੱਦਾਂ ਵਾ, ਜਾਂ ਜਿਵੇਂ ਨੰਬਰ 84 ਦੀ ਆਪਾਂ ਗੱਲ ਕਰੀਏ, ਜੇ ਸੱਜਣ ਕੁਮਾਰ ਨੂੰ ਬੇਲ ਦੇਣੀ ਆ ਨਹੀਂ ਦੇਣੀ, ਉਹਨਾਂ ਨੂੰ ਐਂਟੀਸਪੇਟਰੀ ਬੇਲ ਆ, ਜਾਂ ਸਰਸੇ ਵਾਲੇ ਸਾਹਿਬ ਨੂੰ ਕਤਲ ਤੇ ਬਲਾਤਕਾਰ ਦੇ ਕੇਸਾਂ ਦੇ ਵਿੱਚ ਹਾਈ ਕੋਰਟ ਦੇ ਜੱਜ ਨੇ ਇਹ ਮੰਨਿਆ ਜਾਂਦਾ ਵੀ ਕਰੋੜਾਂ ਰੁਪਏ ਰਿਸ਼ਵਤ ਲੈ ਕੇ ਉਹਨੂੰ ਬਾਹਰੋਂ ਬਾਹਰ ਜ਼ਮਾਨਤ ਦਿੱਤੀ।
ਜੀ
ਹੁਣ ਮਰਡਰ ਕੇਸ, ਰੇਪ ਕੇਸਾਂ ਦੇ ਬਾਹਰੋਂ ਬਾਹਰ ਜ਼ਮਾਨਤ ਆਮ ਬੰਦੇ ਨੂੰ ਨਹੀਂ ਮਿਲਦੀ, ਉਹ ਸਰਸੇ ਵਾਲੇ ਬਾਬੇ ਨੂੰ ਮਿਲੀ ਹੋਈ ਹੈ।
ਜੀ
ਜਾਂ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਆਸ਼ੂਤੋਸ਼ 3 ਸਾਲ ਤੋਂ ਉਹਦੀ ਲਾਸ਼ ਰੱਖੀ ਬੈਠੇ ਆ। ਆਮ ਬੰਦਾ ਤਾਂ ਏਦਾਂ ਬੰਦਾ ਮਾਰ ਕੇ ਲਾਸ਼ ਰੱਖ ਦੋ, ਉਹਦੇ ਬੰਦਾ ਭਗਤੀ ਦੇ ਵਿੱਚ ਉਹ ਲਾਸ਼ ਦੀ ਕਿੰਨੀ ਉੱਥੇ ਉਲੰਘਣਾ ਹੋ ਰਹੀ ਆ। ਹਾਈ ਕੋਰਟ ਵੀ ਉਹਦੇ ਅੱਗੇ ਕੁਛ ਨਹੀਂ ਕਰ ਰਹੀ, ਸੁਪਰੀਮ ਕੋਰਟ ਵੀ ਕੁਛ ਨਹੀਂ ਕਰ ਰਹੀ, ਲੋਕਲ ਪ੍ਰਸ਼ਾਸਨ ਵੀ ਕੁਛ ਨਹੀਂ ਕਰ ਰਿਹਾ। ਇੱਦਾਂ ਦਾ ਬੰਦੇ ਮਾਰ ਮਾਰ ਕੇ ਲੋਕੀ ਘਰਾਂ 'ਚ ਰੱਖ ਲੈਣਗੇ ਵੀ ਬੰਦਾ ਭਗਤੀ ਤੇ ਆ ਜੀ।
ਜੀ
ਸੋ ਇਹ ਕਾਨੂੰਨ ਜਿਹੜਾ ਐਲੀਟ ਆ ਉਹਦੇ ਨਾਲ ਡਿਫਰੈਂਟ ਤਰੀਕੇ ਦੇ ਨਾਲ ਕਰਦਾ, ਮਿਨੋਰਟੀ ਦੇ ਨਾਲ, ਦਲਿਤਾਂ ਦੇ ਨਾਲ, ਜਿਨ੍ਹਾਂ ਦੀ ਕੋਈ ਬਾਂਹ ਫੜਨ ਵਾਲਾ ਹੈ ਨੀਗਾ, ਇਹ ਉਹਨਾਂ ਦੇ ਨਾਲ ਜਿਹੜਾ ਬਹੁਤ ਮਿਸਬਿਹੇਵ ਕਰਦਾ ਜਿਹੜਾ ਹੈਗਾ। ਸੋ ਦੋਹਰੇ ਮਾਪਦੰਡ ਜਿਹੜੇ ਆ ਦੇਖਣ ਨੂੰ ਮਿਲੇ ਲਗਾਤਾਰ 1947, 1950 ਤੋਂ ਹੁਣ ਤੱਕ ਜਿਹੜੇ ਚੱਲ ਰਹੇ ਆ।
ਇਹਦੇ ਨਾਲ ਜਿਹੜਾ ਸਿਸਟਮ ਖੋਖਲਾ ਹੀ ਹੋਇਆ, ਲੋਕਾਂ ਦਾ ਵਿਸ਼ਵਾਸ ਮਾੜਾ ਮੋਟਾ ਜੁਡੀਸ਼ਰੀ ਤੇ ਅਜੇ ਹੈਗਾ। ਇੰਨੇ ਸਾਲ ਬਾਅਦ ਨਿਆਂ ਲੈ ਕੇ ਲੋਕੀ ਕਹਿੰਦੇ ਚਲੋ ਮਿਲਿਆ ਸਹੀ ਇਨਸਾਫ, ਦੇਰ ਆਏ ਦਰੁਸਤ ਆਏ, ਪਰ ਇਹ ਸਿਸਟਮ ਨੂੰ ਖੋਖਲਾ ਕਰਨ ਦੇ ਵਿੱਚ ਵਧੀਆ ਭੂਮਿਕਾ ਨਿਭਾ ਰਿਹਾ ਤੇ ਇਹ ਸਿਸਟਮ ਜਿੰਨਾ ਖੋਖਲਾ ਹੋਊਗਾ, ਸਿੱਖਾਂ ਦਾ ਉਨਾ ਹੀ ਫਾਇਦਾ ਹੋਊਗਾ।
ਜੀ ਜੀ। ਮੰਝਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਸਾਰੇ ਇਸ਼ੂ ਦੇ ਉੱਪਰ ਸਾਡੇ ਦਰਸ਼ਕਾਂ ਦੇ ਨਾਲ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਇਸੇ ਦੇ ਨਾਲ ਅਸੀਂ ਅੱਜ ਦੇ ਸ਼ੋਅ ਵਿੱਚ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਿਊਅਰਸ, ਇਸੇ ਦੇ ਨਾਲ ਸਾਡਾ ਅੱਜ ਦੇ ਸ਼ੋਅ ਦਾ ਜਿਹੜਾ ਸਮਾਂ ਉਹ ਸਮਾਪਤੀ ਵੱਲ ਜਾ ਰਿਹਾ ਹੈ। ਜਾਂਦੇ ਜਾਂਦੇ ਮੈਂ ਤੁਹਾਨੂੰ ਅਪੀਲ ਇੱਕ ਵਾਰ ਫੇਰ ਕਰ ਦਵਾਂ ਕਿ ਜਿਹੜੇ ਸਾਡੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਸਾਨੂੰ ਅਮਰੀਕਾ ਤੇ ਕੈਨੇਡਾ ਦੇ ਵਿੱਚ ਡਿਫਰੈਂਟ ਕੇਬਲ ਨੈਟਵਰਕਸ ਦੇ ਦੁਆਰਾ ਤੇ ਫੇਸਬੁੱਕ ਦੇ ਦੁਆਰਾ ਵੀ ਦੇਖ ਰਹੇ ਆ, ਉਹ ਸਾਨੂੰ ਗਲੋਬਲ CPN app ਦੇ ਥਰੂ ਵੀ ਦੇਖ ਸਕਦੇ ਆ। globalcpn.tv ਤੇ ਜਾ ਕੇ ਤੁਸੀਂ ਉਹਨੂੰ ਮੰਥਲੀ ਸਬਸਕ੍ਰਿਪਸ਼ਨ ਲੈ ਸਕਦੇ ਹੋ ਉਹਦੀ, ਤੇ ਉਹਨੂੰ ਤੁਸੀਂ ਆਪਣੇ ਕਿਸੇ ਵੀ ਇੰਟਰਨੈਟ ਨਾਲ ਜੁੜੇ ਹੋਏ ਡਿਵਾਈਸ ਤੇ, ਸਮਾਰਟ TV ਤੋਂ ਲੈ ਕੇ ਫੋਨਾਂ ਤੱਕ ਸਾਰਿਆਂ ਦੇ ਉੱਪਰ ਤੁਸੀਂ ਉਹਦੇ ਤੇ 5 ਚੈਨਲ ਵਾਚ ਕਰ ਸਕਦੇ ਹੋ। ਤੇ ਇਸੇ ਦੇ ਨਾਲ ਜਿਹੜੀ ਸਾਡੀ TV84 ਦੀ ਗੱਲ ਹੈਗੀ ਆ, ਇਹਨੂੰ ਤੁਸੀਂ ਸਾਡੀ ਵੈਬਸਾਈਟ ਤੇ ਜਾ ਕੇ www.tv84.tv ਤੇ ਜਾ ਕੇ ਤੁਸੀਂ ਸਾਨੂੰ ਮੰਥਲੀ ਡੋਨੇਸ਼ਨਸ ਲਈ ਪਲੇਜ ਕਰ ਸਕਦੇ ਹੋ। ਤੇ ਇਹਦੇ ਨਾਲ ਜੇ ਕੋਈ ਸੁਝਾਅ ਹੋਵੇ ਜਾਂ ਫਿਰ ਡੋਨੇਸ਼ਨਸ ਦੇ ਹਵਾਲੇ ਨਾਲ ਕੋਈ ਸਵਾਲ ਹੋਵੇ, ਤੁਸੀਂ ਸਾਨੂੰ donatetv84@gmail.com ਤੇ ਈਮੇਲ ਵੀ ਲਿਖ ਸਕਦੇ ਹੋ। ਇਸ ਦੇ ਨਾਲ ਅਸੀਂ ਅੱਜ ਦੇ ਸ਼ੋਅ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ ਜੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।